Dhangurugobindsinghji channel subscribe ਕਰ ਲਿਓ ਪਿਆਰਿਓ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਆਪਾਂ ਅੱਜ ਜਿਹੜੀਆਂ ਬੇਨਤੀਆਂ ਸਾਂਝੀਆਂ ਕਰਾਂਗੇ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਟਨਾ ਸਾਹਿਬ ਦੀ ਧਰਤੀ ਤੇ ਜਿੱਥੇ ਸਤਿਗੁਰੂ ਨੇ ਪਿਆਰ ਸਾਹਿਤ ਸੰਗਤਾਂ ਦੀ ਭੇਟਾ ਨੂੰ ਪ੍ਰਵਾਨ ਵੀ ਕੀਤਾ। ਸੱਤ ਸੌ ਤੋਲੇ ਦੀ ਪਾਲਕੀ ਨੂੰ ਅੱਗ ਲਗਾ ਕੇ ਕਲਯੁੱਗ ਦੇ ਆਉਣ ਦੀ ਜਿਹੜੀ ਤਰੀਕ ਸੀ ਉਹ ਚਿਖਾ ਦੇ ਵਿੱਚ ਵਿਖਾਈ ਤੇ ਨਾਲੇ ਸਿੰਘ ਤੇ ਮਾਤਾ ਜੀ ਵੀ ਹੈਰਾਨ ਹੋਏ। ਸੋ ਆਖਰ ਆਪਾਂ ਇਹ ਵਿਚਾਰ ਜਿਹੜੀ ਹੈ ਜ਼ਰੂਰ ਸਮਝਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਹਾਜ਼ਰੀ ਲਗਵਾਓ ਆਪਣੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ। ਸੋ ਸਾਧ ਸੰਗਤ ਜੀਓ, ਗੁਰੂ ਨੇ ਬੜੀ ਵੱਡੀ ਕਿਰਪਾ ਕੀਤੀ, ਸਤਿਗੁਰ ਨੇ ਬੜੀ ਵੱਡੀ ਕਿਰਪਾ ਕੀਤੀ, ਰਹਿਮਤ ਕੀਤੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਬਾਲ ਰੂਪ ਦੇ ਵਿੱਚ ਸਨ ਤੇ ਸਤਿਗੁਰੂ ਨੇ ਬੜੇ ਕੌਤਕ ਕੀਤੇ, ਬੜੀਆਂ ਲੀਲਾਵਾਂ ਕੀਤੀਆਂ। ਮਾਈ ਜਮਨੀ ਦੇਵੀ ਨੇ ਪਹਿਚਾਣ ਕਰ ਲਈ ਤੇ ਰਾਣੀ ਬਿਸ਼ੰਬਰਾ ਦੇਵੀ ਨੇ ਪਹਿਚਾਣ ਕਰ ਲਈ ਕਿ ਇਹ ਜਿਹੜੇ ਗੁਰੂ ਨੇ, ਇਹ ਗੁਰੂ ਬਹੁਤ ਵੱਡੇ ਨੇ ਤੇ ਇਹ ਕੋਈ ਆਮ ਬਾਲਕ ਨਹੀਂ, ਇਹ ਤਾਂ ਦੁਨੀਆ ਨੂੰ ਤਾਰਨ ਆਏ ਨੇ। ਔਰ ਦੂਜੀ ਗੱਲ ਮੈਂ ਕਰਦੇ ਹਾਂ, ਉੱਥੇ ਜਿੰਨੇ ਵੀ ਸੀ ਸਿੰਘ ਜਾਂ ਫਿਰ ਜਿੰਨੀਆਂ ਦੇਵੀਆਂ ਸੀ ਜਾਂ ਕਹਿ ਲਓ ਉੱਥੇ ਕੰਮ ਕਰਨ ਵਾਲੀਆਂ ਆਸ-ਪਾਸ ਦੇ ਇਲਾਕੇ ਦੇ ਵਿੱਚ, ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਕੋਈ ਆਮ ਬਾਲਕ ਨਹੀਂ। ਉਹ ਆਪਣੇ ਬਾਲਕਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਵਰਗਾ ਬਣਾਉਣਾ ਚਾਹੁੰਦੀਆਂ ਸੀ। ਬਾਲ ਗੋਬਿੰਦ ਰਾਏ ਹਾਲੇ ਉਹਨਾਂ ਦਾ ਨਾਮ ਹੈ, ਕਿਉਂਕਿ ਹਾਲੇ ਤਾਂ ਤਕਰੀਬਨ ਉਮਰ ਹੀ ਬਾਹਲੀ ਛੋਟੀ ਹੈ, ਬਾਲ ਉਮਰ ਦੇ ਵਿੱਚ ਨੇ। ਔਰ ਸਾਧ ਸੰਗਤ, ਹਰ ਕੋਈ ਇਸਤਰੀ ਇਹ ਚਾਹੁੰਦੀ ਸੀ ਕਿ ਜੇ ਪੁੱਤਰ ਪੈਦਾ ਹੋਵੇ ਤਾਂ ਬਾਲ ਗੋਬਿੰਦ ਰਾਏ ਵਰਗਾ ਹੋਵੇ। ਹਰ ਇਸਤਰੀ ਦੀ ਇਹ ਤਮੰਨਾ ਸੀ ਕਿ ਮੇਰੇ ਜੇ ਔਲਾਦ ਹੋਵੇ ਤਾਂ ਗੁਰੂ ਗੋਬਿੰਦ ਸਿੰਘ ਜੀ ਵਰਗੀ ਹੋਵੇ, ਭਾਲ ਭਾਵ ਕਿ ਬਾਲ ਗੋਬਿੰਦ ਰਾਏ ਵਰਗਾ ਪੁੱਤਰ ਹੋਵੇ, ਹੋਰ ਨਹੀਂ ਕੁਛ ਚਾਹੀਦਾ। ਇਹ ਮਨੀ ਭਾਵਨਾ ਸੀ, ਇਹ ਦਿਲੀ ਭਾਵਨਾ ਸੀ ਸਾਧ ਸੰਗਤ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਨੇਕਾਂ ਤਰੀਕੇ ਜਿਹੜੇ ਸੀ ਉਹ ਉੱਥੇ ਦੱਸੇ ਜੀਵਨ ਜਿਉਣ ਦੇ। ਸ਼ੁਰੂ ਤੋਂ ਹੀ ਜਿਹੜਾ ਉਹਨਾਂ ਨੇ ਇਹ ਸਿੱਧ ਕਰ ਦਿੱਤਾ ਸੀ ਵੀ ਅਸੀਂ ਮੋਹ ਮਾਇਆ ਦੇ ਵਿੱਚ ਪੈਣ ਦੇ ਲਈ ਨਹੀਂ, ਜਾਂ ਫਿਰ ਮੋਹ ਮਾਇਆ ਦੇ ਵਿੱਚ ਅਸੀਂ ਲੀਨ ਹੋਣ ਦੇ ਲਈ ਨਹੀਂ ਆਏ, ਅਸੀਂ ਕੁਝ ਖਾਸ ਮਕਸਦ ਦੇ ਲਈ ਆਏ ਹਾਂ। ਸਤਿਗੁਰੂ ਨੇ ਇਹ ਗੱਲ ਪਹਿਲਾਂ ਹੀ ਕਲੀਅਰ ਕਰ ਦਿੱਤੀ ਸੀ। ਜੇ ਆਪਾਂ ਗੱਲ ਕਰੀਏ ਗੁਰਦੁਆਰਾ ਕੰਗਣ ਘਾਟ ਜਿਹੜਾ ਬਣਿਆ ਹੋਇਆ ਨਾ ਪਟਨਾ ਸਾਹਿਬ ਦੀ ਧਰਤੀ ਤੇ, ਗੁਰਮੁਖ ਪਿਆਰਿਓ, ਉਹ ਕੰਗਣ ਘਾਟ ਗੁਰਦੁਆਰਾ, ਉਹਦਾ ਇਤਿਹਾਸ ਇੱਕ ਵੱਖਰਾ ਇਤਿਹਾਸ ਹੈ। ਸੋਨੇ ਦੇ ਕੰਗਣ ਬਣਵਾਏ ਮਾਤਾ ਗੁਜਰੀ ਜੀ ਨੇ ਤੇ ਬਾਲ ਗੋਬਿੰਦ ਰਾਏ ਦੇ ਹੱਥਾਂ ਦੇ ਵਿੱਚੋਂ ਕੰਗਣ ਪਹਿਨਾ ਦਿੱਤੇ। ਤੇ ਸਾਧ ਸੰਗਤ, ਹੁਣ ਉਸ ਨਦੀ ਦੇ ਕੰਢੇ ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜਾਂਦੇ ਨੇ ਤੇ ਪਿਆਰਿਓ, ਉਸ ਕੰਢੇ ਤੇ ਜਾ ਕੇ ਪਾਤਸ਼ਾਹ ਆਪਣੇ ਹੱਥ ਵਿੱਚੋਂ ਇੱਕ ਕੰਗਣ ਕੱਢ ਕੇ ਨਦੀ ਦੇ ਵਿੱਚ ਵਗਾ ਕੇ ਪਰੇ ਦੂਰ ਸੁੱਟ ਦਿੰਦੇ ਨੇ। ਜਦੋਂ ਮਾਤਾ ਗੁਜਰੀ ਨੂੰ ਇਹ ਗੱਲ ਪਤਾ ਲੱਗਦੀ ਹੈ, ਹੁਣ ਜਿਹੜੇ ਬਾਲਕ ਸੀ ਨਾਲ ਉਹ ਆ ਕੇ ਦੱਸਦੇ ਨੇ ਕਿ ਮਾਤਾ ਕਿ ਬਾ ਬਾਲ ਗੋਬਿੰਦ ਰਾਏ ਨੇ ਸੋਨੇ ਦਾ ਜਿਹੜਾ ਕੰਗਣ ਸੀ ਉਹ ਵਗਾ ਕੇ ਨਦੀ ਦੇ ਵਿੱਚ ਮਾਰਿਆ। ਤੇ ਮਾਤਾ ਗੁਜਰ ਕੌਰ ਜੀ ਆਉਂਦੇ ਨੇ, ਬਾਲ ਗੋਬਿੰਦ ਰਾਏ ਜੀ ਤੁਸੀਂ ਏਦਾਂ ਕਿਉਂ ਕੀਤਾ? ਸਾਧ ਸੰਗਤ, ਕਿੱਥੇ ਕੁ ਸਿੱਟਿਆ ਕੰਗਣ? ਤੇ ਬਾਲ ਗੋਬਿੰਦ ਰਾਏ ਨੇ ਦੂਸਰਾ ਕੰਗਣ ਵੀ ਆਪਣੇ ਹੱਥ ਵਿੱਚੋਂ ਕੱਢਿਆ ਤੇ ਵਗਾ ਕੇ ਦੂਰ ਮਾਰਿਆ, ਕਹਿੰਦੇ ਮਾਤਾ ਜੀ ਇੱਥੇ ਕੁ ਸੁੱਟਿਆ ਸੀ। ਮਾਤਾ ਗੁੱਸੇ ਹੋਏ ਕਿਉਂਕਿ ਇੱਕ ਮਾਂ ਹੈ, ਇੱਕ ਸ਼ੈ ਗਵਾਤੀ, ਬੜੇ ਪਿਆਰ ਨਾਲ ਬਣਵਾਈ ਸੀ। ਚਲੋ ਮਾਤਾ ਨੇ ਕਿਹਾ ਕੋਈ ਗੱਲ ਨਹੀਂ, ਸੁੱਟ ਦਿੱਤੇ ਕੋਈ ਗੱਲ ਨਹੀਂ। ਸਾਧ ਸੰਗਤ, ਮਾਤਾ ਗੁਜਰ ਕੌਰ ਨੂੰ ਇਸ ਗੱਲ ਦਾ ਅਹਿਸਾਸ ਹੋ ਗਿਆ ਸੀ ਕਿ ਮੇਰਾ ਪੁੱਤਰ ਜਿਹੜਾ ਹੈ ਉਹ ਕੁਝ ਖਾਸ ਕਰੇਗਾ ਇਸ ਸੰਸਾਰ ਦੇ ਲਈ। ਮੋਹ ਮਾਇਆ ਨਾਲ ਇਹਨਾਂ ਨੂੰ ਪਿਆਰ ਨਹੀਂ। ਗੁਰੂ ਪਾਤਸ਼ਾਹ ਨੂੰ ਵੀ ਪਤਾ ਸੀ ਜਿਹੜੇ ਹੱਥਾਂ ਦੇ ਵਿੱਚ ਸਰਬ ਲੋਹ ਦੇ ਕੜੇ ਪਹਿਨੇ ਜਾਣੇ ਨੇ, ਉੱਥੇ ਆ ਸੋਨੇ ਦੇ ਕੜਿਆਂ ਦਾ ਕੰਮ ਹੀ ਕੋਈ ਨਹੀਂ ਹੈਗਾ। ਪਿਆਰਿਓ, ਇਹ ਕੜਿਆਂ ਦਾ ਕੋਈ ਕੰਮ ਨਹੀਂ ਹੈਗਾ। ਤੇ ਸਾਰੀ ਗੱਲ ਜਿਹੜੀ ਹੈ ਸਮਝ ਪੈ ਗਈ ਸੀ ਪਾਤਸ਼ਾਹ ਨੂੰ, ਉਹਨਾਂ ਨੇ ਪਹਿਲਾਂ ਹੀ ਸੰਕੇਤ ਦੇ ਦਿੱਤਾ ਸੀ। ਤੇ ਹਾਂ, ਇੱਕ ਹੋਰ ਬੜੀ ਵੱਡੀ ਗੱਲ ਹੋਈ। ਇੱਕ ਵਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸੌ ਤੋਲੇ ਸੋਨਾ ਉਸ ਵਕਤ ਦਾ, ਸੌ ਤੋਲੇ ਸੋਨਾ ਜਿਹੜਾ ਸੀ, ਕਵੀ ਸੰਤੋਖ ਸਿੰਘ ਜੀ ਨੇ ਸੂਰਜ ਪ੍ਰਕਾਸ਼ ਗ੍ਰੰਥ ਦੇ ਵਿੱਚ ਵੀ ਇਹਦਾ ਜ਼ਿਕਰ ਕੀਤਾ। ਕਹਿੰਦੇ ਇੰਨਾ ਸੋਨਾ ਜਿਹੜਾ ਸੀ ਸਤਿਗੁਰੂ ਨੇ ਕੀ ਕੀਤਾ, ਆਪਣੇ ਉਹਨਾਂ ਕੁਝ ਸਿੰਘਾਂ ਨੂੰ ਦਿੱਤਾ, ਜਿਹੜੇ ਗੁਰੂ ਘਰ ਦੇ ਚਾਹਵਾਨ ਸੀ, ਜਿਹੜੇ ਪਾਲਕੀਆਂ ਬਣਾਉਂਦੇ ਸੀ, ਕਿ ਤੁਸੀਂ ਆਹ ਸੋਨਾ ਲਓ, ਇੱਕ ਬੜੀ ਸੋਹਣੀ ਸੁੰਦਰ ਪਾਲਕੀ ਤਿਆਰ ਕਰਨੀ ਹੈ। ਪਿਆਰਿਓ, ਉਹਨਾਂ ਨੇ ਬੜੀ ਸੋਹਣੀ ਪਾਲਕੀ ਤਿਆਰ ਕੀਤੀ। ਕੁਝ ਮਹੀਨਿਆਂ ਬਾਅਦ ਜਦੋਂ ਉਹ ਪਾਲਕੀ ਲੈ ਕੇ ਪਹੁੰਚੇ, ਕਹਿੰਦੇ ਸਤਿਗੁਰੂ ਜੀ, ਤੁਸੀਂ ਸੌ ਤੋਲੇ ਸੋਨਾ ਦਿੱਤਾ ਸੀ, ਪਰ ਅਸੀਂ ਸੱਤ ਸੌ ਤੋਲੇ ਦੀ ਇਹ ਪਾਲਕੀ ਤਿਆਰ ਕਰਕੇ ਲਿਆਂਦੀ ਹੈ। ਗੁਰਮੁਖ ਪਿਆਰਿਓ, ਸਤਿਗੁਰੂ ਨੇ ਪਾਲਕੀ ਵੇਖੀ। ਸਤਿਗੁਰੂ ਕਹਿੰਦੇ ਜਿੰਨੀ ਵੀ ਲੱਕੜ ਹੈ ਸਾਰੀ ਚੱਕ ਲਿਆਓ, ਇੱਥੇ ਵਿਹੜੇ ਦੇ ਵਿੱਚ ਰੱਖ ਦਿਓ। ਸਾਰੀ ਲੱਕੜ ਚੱਕ ਕੇ ਇਕੱਠੀ ਕਰ ਦਿੱਤੀ ਸਿੰਘਾਂ ਨੇ, ਤੇ ਉਸ ਤੋਂ ਬਾਅਦ ਕਹਿੰਦੇ ਪਾਲਕੀ ਨੂੰ ਚੱਕ ਕੇ ਹੁਣ ਇਸ ਲੱਕੜਾਂ ਤੇ ਧਰ ਦਿਓ। ਹੁਣ ਪਾਲਕੀ ਨੂੰ ਜਦੋਂ ਲੱਕੜਾਂ ਤੇ ਧਰਿਆ, ਕਹਿੰਦੇ ਹੁਣ ਇਹਨੂੰ ਅੱਗ ਲਾ ਦਿਓ। ਮਾਤਾ ਜੀ ਰੋਕਦੇ ਨੇ, ਸਾਰੇ ਰੋਕਦੇ ਨੇ ਪਿਆਰਿਓ। ਤੇ ਉਹ ਜਿਹੜੀ ਪਾਲਕੀ ਸੀ, ਮਾਤਾ ਗੁਜਰ ਕੌਰ ਕਹਿੰਦੇ ਵੀ ਇੰਨੀ ਸੋਹਣੀ ਪਾਲਕੀ ਬਣੀ ਹੈ ਲਾਲ ਜੀ, ਤੁਸੀਂ ਇਹਨੂੰ ਅਗਨ ਭੇਟ ਕਰ ਰਹੇ ਹੋ। ਮਹਾਰਾਜ ਨੇ ਕਹਿੰਦੇ ਵੀ ਅਗਨ ਭੇਟ ਮਾਤਾ ਜੀ ਜ਼ਰੂਰ, ਅਗ ਅਗਨ ਭੇਟ ਕਰ ਦਿੱਤੀ ਪਾਲਕੀ। ਕਹਿੰਦੇ ਮਾਤਾ ਨੇ ਪੁੱਛਿਆ ਵੀ ਕਿਉਂ? ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦੱਸਿਆ ਕਿ ਮਾਤਾ ਗੁਜਰੀ ਜੀ, ਹੇ ਮਾਂ, ਇਹਨਾਂ ਨੂੰ ਸੌ ਤੋਲੇ ਸੋਨਾ ਦਿੱਤਾ ਸੀ, ਇਹਦੇ ਵਿੱਚ ਸੱਤ ਤੋਲੇ ਹੀ ਇਹਨਾਂ ਨੇ ਲਾਇਆ ਤੇ ਇਹ ਝੂਠ ਬੋਲਦੇ ਨੇ, ਇਹ ਗੁਰੂ ਦਾ ਸੋਨਾ ਵੀ ਖਾ ਗਏ, ਗੁਰੂ ਕਾ ਧਨ ਵੀ ਖਾ ਗਏ, ਤੇ ਇਹ ਇਹੋ ਜਿਹੇ ਲੋਕ ਨੇ, ਇਹਨਾਂ ਦੀ ਸੱਚਾਈ ਤੁਹਾਡੇ ਸਾਹਮਣੇ ਰੱਖੀ ਹੈ। ਤੇ ਸਾਧ ਸੰਗਤ, ਅੱਜ ਵੀ ਉਹੀ ਕੁਝ ਹੋ ਰਿਹਾ ਹੈ, ਅੱਜ ਵੀ ਗੁਰੂ ਦੇ ਨਾਲ, ਗੁਰੂ ਦੇ ਨਾਮ ਤੇ ਠੱਗੀਆਂ ਲੋਕਾਂ ਨਾਲ। ਪਿਆਰਿਓ, ਇਹ ਸਾਰੀਆਂ ਚੀਜ਼ਾਂ ਬਿਲਕੁਲ ਜਿਹੜੀਆਂ ਸਾਫ਼ ਨੇ, ਸਾਡੇ ਸਾਹਮਣੇ ਨੇ। ਪਾਤਸ਼ਾਹ ਨੇ ਦੱਸ ਦਿੱਤਾ ਸੀ ਆਉਣ ਵਾਲੇ ਸਮਾਂ, ਭਵਿੱਖ ਬਾਣੀ ਕਰ ਦਿੱਤੀ ਵੀ ਇਹੋ ਜਿਹੇ ਲੋਕ ਹੋਣਗੇ ਕਿ ਜਿਹੜੇ ਗੁਰੂ ਨੂੰ ਵੀ ਨਹੀਂ ਬਖਸ਼ਣਗੇ, ਗੁਰੂ ਦੇ ਨਾਮ ਤੇ ਗੁਰੂ ਦਾ ਨਾਮ ਲੈ ਕੇ ਲੋਕਾਂ ਨਾਲ ਠੱਗੀਆਂ ਮਾਰਨਗੇ। ਅੱਜ ਹੂਬਹੂ ਇਸੇ ਤਰ੍ਹਾਂ ਹੋ ਰਿਹਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਦੂਰ ਅੰਦੇਸੀ ਵਾਲੇ ਸਤਿਗੁਰੂ, ਜਿਨ੍ਹਾਂ ਨੇ ਸਭ ਕੁਝ ਪਹਿਲਾਂ ਹੀ ਬਿਆਨ ਕਰ ਦਿੱਤਾ। ਅੱਜ ਹੋ ਰਿਹਾ ਜੀ, ਸਭ ਕੁਝ ਉਵੇਂ ਹੀ ਹੋ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।